ਭਾਜੀ, ਕਿੱਧਰ ਨੂੰ ਜਾਂਦਾ ਰਾਹ ਅੱਗੇ?
ਰਾਹ ਤੇ ਭਾਜੀ ਹਜੇ ਬਣੂਗਾ ਤੇ ਕਿਤੇ ਜਾਊਗਾ। ਬਣ ਤੇ ਲੈਣ ਦੋ, ਤੁਸੀਂ ਪਹਿਲਾਂ ਹੀ ਪੁੱਛਣ ਡਏ ਪਏ। ਪਰਾਂ ਹੋ ਜਾ, ਮੈਂ ਤੇਰਾ ਡੋਸਾ ਨਾ ਬਣ ਜੇ ਕਿਤੇ, ਇਹਦਾ ਕੋਈ ਪਤਾ ਨਹੀਂ।
ਅੱਗੇ ਘਰ ਆ, ਇੱਥੇ ਵਧੀਆ ਸੜਕ ਪਾਇਓ ਮੇਰੇ ਘਰ ਲਾਗੇ।
ਤੁਹਾਡੇ ਘਰ ਲਾਗੇ ਤੀਰ ਬਣਾ ਦਾਂਗੇ ਭਾਜੀ।
ਉਹ ਦੂਜਾ।
ਹਾਂਜੀ, ਠੰਡੀ ਤੇ ਹੋਣ ਤੇ ਸੜਕ ਯਾਰ, ਤੂੰ ਪਹਿਲਾਂ ਹੀ ਆ ਗਿਆ।
ਯਾਰ, ਮੈਨੂੰ ਸੁਪਨਾ ਆਉਣਾ ਵੀ ਸੜਕ ਬਣਦੀ ਆ।
ਤੇ ਜਿੱਥੇ ਕਿਤੇ ਪਰਲੂ ਨਾ ਪਹੁੰਚ ਸਕੇ, ਉੱਥੇ ਆ ਵੀਰ ਜਾਂਦਾ ਵਾ।
ਹਾਂ, ਅੱਛਾ, ਇਹ ਜਾਂਦਾ।
ਆ, ਇਹ ਫੋਰਮੈਨ ਵਾ।
ਫੋਰਮੈਨ ਮਤਲਬ?
ਚਾਰਾਂ ਬੰਦਿਆਂ ਦਾ ਕੰਮ ਇਕੱਲਾ ਹੀ ਕਰ ਦਿੰਦਾ ਏ।
ਇਹਦੇ ਵਾਲ ਕਿੱਦਾਂ ਝੜ ਗਏ ਯਾਰ?
ਵਾਲ ਭਾਜੀ ਟੋਕਰਾ ਲੁੱਕ ਦਾ ਚੁੱਕਿਆ ਸੀ, ਲੁੱਕ ਗਰਮੀ ਸੀਗੀ।
ਹਾਂ।
ਇਹਨੇ ਆ ਬਾਲਟਾ ਸੁੱਟਿਆ ਹੀ ਆ।
ਹਾਂ।
ਖੁੱਚ ਦੀ ਆਵਾਜ਼ ਆਈ ਆ ਭਾਜੀ।
ਉੱਤੋਂ ਉੱਡ ਗਏ।
ਲੱਭੇ ਹੀ ਨਹੀਂ ਭਾਜੀ ਭਾਜੀ।
ਹਾਂ, ਸਿੱਖਿਆ ਕਿੱਥੋਂ ਇਹ?
ਹੈ?
ਸਿੱਖਿਆ ਕਿੱਥੋਂ ਇਹ?
ਸਿੱਖਿਆ ਭਾਜੀ, ਇਹਦੀ ਆਰਮੀ ਵਾਂਗੂ ਪੂਰੀ ਟ੍ਰੇਨਿੰਗ ਹੁੰਦੀ ਆ।
ਅੱਛਾ।
ਫਰੰਟ ਰੋਲ ਲਾਉਣੇ ਪੈਂਦੇ ਆ।
ਨਾ ਇਹ ਇਹ ਚ ਇੰਜਨ ਕਾਹਦਾ ਵਾ, ਇੰਜਨ ਮਤਲਬ?
ਇੰਜਨ ਭਾਜੀ ਇਹ ਮੈਸੀ ਦਾ ਹੀ ਹੈ।
ਅੱਛਾ।
ਜੀ ਭਾਜੀ, ਇਹ ਭਾਜੀ ਅਗਲੇ ਟਾਇਰ ਤੋਂ ਲੈ ਕੇ ਪਿਛਲੇ ਟਾਇਰਾਂ ਤੱਕ ਸਾਰੀ ਟੈਂਕੀ ਆ, ਹੋਰ ਇਹ ਚ ਹੈ ਕੀ ਆ?
ਅੱਛਾ।
ਹਾਂ, ਇਹ ਟੈਂਕੀ ਆ ਸਾਰੀ।
ਹੋਰ ਕਿਹੜੇ ਕਿਹੜੇ ਕੰਮ ਆ ਜਾਂਦਾ?
ਕੀ ਪਰਲੂ?
ਹਾਂ।
ਇਹਦੇ ਨਾਲ ਭਾਜੀ ਚੁੱਕ ਵੀ ਨਿਕਲ ਜਾਂਦੀ ਆ। ਕਢਾਉਣੀ ਆ? ਇੱਕ ਵਾਰੀ ਮੇਰਾ ਬਟਨ ਵਾਲਾ ਫੋਨ ਸੀ।
ਆਹੋ।
ਇਹਦੇ ਥੱਲੇ ਆ ਗਿਆ ਸੀ।
ਹਾਂ।
ਉਹ ਟੱਚ ਬਣ ਗਿਆ ਸੀ। ਲੁੱਕ ਭਾਜੀ ਸੜਕ ਤੇ ਤਾਂ ਪੈਂਦੀ ਆ ਵੀ ਇਹ ਲੁੱਕ ਬੜੀ ਬਣਦੀ ਹੈ ਸੜਕ ਦੀ। ਇਹ।
ਲੁਕਿੰਗ।